ਗਲੇ ਪੱਥਰ ਨੇ ਮੇਰੀ ਮਸਿਰ ਕੋ ਘੇਰ ਦੇ ਰਹਾ ਹੈ ਆਵੰਦ ਕਰਨ ਆਵੰਦ ਕਰਨ ਆਵੰਦ ਕਰਨ ਆਵੰਦ ਕਰਨ ਆਵੰਦ ਕਰਨ ਮੇਰੇ ਮਾਰੀ ਨਾ ਮੇਰੀ ਵੀਡੀਓ ਬਣ ਲੱਗ ਰਹੀ ਹੈ ਲਾਈਵ ਚੱਲ ਰਿਹਾ ਮੈਨੂੰ ਰੋਕਦਾ ਮੇਰੇ ਮਾਰੀ ਨਾ ਓਏ ਮੇਰੇ ਨਾਲ ਤੇ ਦੌੜਦੇ ਆ ਬੰਦੇ ਨੇ ਓਏ ਮੇਰੇ ਮਾਰੀ ਨਾ ਭਾਈ ਮੇਰੇ ਮਾਰੀ ਨਾ ਤੇਰੀ ਤੇਰੀ ਵੀ ਹੋ ਰਹਾ ਹੈ ਰਾ ਮਾਰਿਆ ਨੀ ਗੱਲ ਸੁਣ ਲੈ ਮੈਂ ਮੈਂ ਲਾਈਵ ਹੋ ਰਹਾ ਮੈਂ ਛੜ ਦੇ ਬਾਗਾਂ ਨਾਲ ਮਸ਼ੀਨੋਂ ਤੋਂ ਗੱਲ ਸੁਣ ਲੈ ਬਾਈ ਪਿਆਰ ਨਾਲ ਗੱਲ ਕਰੀ ਕੰਮ ਮੈਂ ਉੱਥੇ ਛੜ ਦੇ ਲਾ ਵੀਡੀਓ ਮੈਂ ਲਾ ਰਿਹਾ ਫਿਰ ਉੱਥੇ ਛੜ ਦੇ ਦਾਲਾ ਗੱਲ ਸੁਣ ਲੈ ਬਾਈ ਮੈਂ ਲਾਈਵ ਆ ਉਹ ਮੈਂ ਲਾਈਵ ਹੋ ਰਹਾ ਦੇਖ ਲੈ ਮੈਨੂੰ ਟੂਲ ਬਲਾ ਚੱਲਣ ਦੇ ਬੰਦੇ ਮੇਰਾ ਛੜ ਦੇ ਲਾ ਰਿਹਾ ਫਿਰ ਮੈਂ ਛੜ ਦੇ ਲਾ ਰਿਹਾ ਮੈਂ ਓਏ ਮੈਂ ਜੂਨੀਅਰ ਸਾਰੇ ਆ ਰਿਹਾ ਮੇਰੇ ਬੰਦੇ ਆ ਗਏ ਮਰੇ ਉੱਥੇ ਛੜ ਦੇ ਕਰ ਲੈਣ ਦੇ ਮੈਨੂੰ ਮੈਨੂੰ ਛੜ ਦੇ ਕਰਨਾ ਫਿਰ ਛੱਡ ਦੇਗਾ ਮੇਰੀ ਗੱਲ ਸੁਣ ਓਏ ਆ ਦੇਖੋ ਭਾਈ ਇੱਕ ਮਿੰਟ ਹਲਾ ਆ ਜਾ ਆ ਦੇ ਖੜ ਜਾ ਬਾਈ ਲਾਈਓ ਹਮਾਂ ਕੈਸੇ ਮਰਨਾ ਤੇ ਕਾ ਹੋ ਰਿਹਾ ਜਦੋਂ ਭਾਈ ਮੇਰੇ ਨਾਲ ਹੋ ਨਹੀਂ ਰਹਾ ਤੱਕਾ ਬਾਈ ਗਲਤ ਗੱਲ ਲੱਗਿਆ ਮੈਂ ਪੱਤਰਕਾਰ ਆ ਰਹੇ ਨੇ ਪਠਾਨੀ ਨੇ ਬਣਾਂਗੇ ਬਾਈ ਮੇਰੇ ਉੱਤੇ ਮਸੀਦਾਂ ਪੱਥਰ ਪੈਣੇ ਤੂੰ ਪਿਸਤੌਲ ਕੱਢ ਦੇ ਮੇਰੇ ਕਿਵੇਂ ਗੋਲੀ ਮਾਰਨਗੇ ਸਾਡੇ ਹੈਗੇ ਥੋੜੇ ਸਾਡੇ ਕੋਲੇ ਬਾਈ ਤੁਹਾਨੂੰ ਕਿਨੇ ਹੱਕ ਦਿੱਤਾ ਗੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ ਕਿਨੇ ਹੱਕ ਦੇ ਦਿੱਤਾ ਤੁਹਾਨੂੰ ਅਸੀਂ ਕੋਈ ਮੰਗਤੇ ਆ ਕਿਉਂ ਇਤਰੇ ਫੜਦੇ ਆ ਤੈਨੂੰ ਵਾਲਿਆਂ ਤੁਸੀਂ ਤੁਸੀਂ ਵੀਡੀਓ ਕਿਵੇਂ ਰੋਕੋਗੇ ਕੱਢੋ ਪਸਤਾ ਵਾਲਾ ਤੂੰ ਸਾਡਾ ਨੰਬਰ ਲਾ ਸੀ ਤੇਰੇ ਨਾਲ ਆ ਆ ਮੈਂ ਨੇ ਆ ਮੈਂ ਨੇ ਡੂ ਡੈਕਸ ਵਾਲਿਆ ਦੇਖ ਲਓ ਉਹਨਾਂ ਕੋਲੇ ਪੱਥਰ ਨੇ ਮੇਰੀ ਸੀਰ ਕੋ ਘੇਰ ਦੇ ਰਹੇ ਆ ਮੈਂ ਘੇਰਣ ਓ ਮਗਰੇ ਮੇਰੇ ਮਾਰੀ ਨਾ ਮੈਂ ਮੇਰੀ ਵੀਡੀਓ ਬਣ ਲੱਗ ਰਹੀ ਹੈ ਲਾਈਵ ਚੱਲ ਰਿਹਾ ਮੈਨੂੰ ਰੋਕਦਾ ਮੇਰੇ ਮਾਰੀ ਨਾ ਓਏ ਮੇਰੇ ਨਾਲ ਜਦੋੜਦੇ ਆ ਬੰਦੇ ਨੇ ਓ ਮੇਰੇ ਮਾਰੀ ਨਾ ਭਾਈ ਮੇਰੇ ਮਾਰੀ ਨਾ ਤੇਰੀ ਤੇਰੀ ਵੀ ਹੋ ਰਹਾ ਮੇਰਾ ਮਾਰਿਆ ਨਾ ਗੱਲ ਸੁਣ ਲੈ ਮੈਂ ਮੈਂ ਲਾਈ ਹੋ ਰਹਾ ਮੈਂ ਛੱਡ ਕੇ ਬਾਹਰ ਨਾ ਮਸ਼ੀਨੋਂ ਤੋਂ ਗੱਲ ਸੁਣ ਲੈ ਭਾਈ ਪਿਆਰ ਨਾਲ ਗੱਲ ਕਰੀ ਕੰਮ ਬਾਦ ਮੈਂ ਉੱਥੇ ਸਾਈਡ ਤੇ ਲਾ ਵੀਡੀਓ ਮੈਂ ਲਾ ਰਿਹਾ ਫਿਰ ਉੱਥੇ ਸਾਈਡ ਤੇ ਵਾਲਾ ਗੱਲ ਸੁਣ ਲੈ ਭਾਈ ਮੈਂ ਲਾਈ ਲਾਈਵ और मैं लाइव हो रहा हूँ देख लो मेरे टूल पर चल रहे बंद मेरा फरदा ला रहा मेरे में फरदा ला रहा ऐ, मैं ओए मैं जूनियर सारी आ रही हूँ मेरे बंदे आ गए मुड़े उठे सड़ते कर लेने मैं दे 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 दे। मैं सड़ते करने फिर सड़ते कर मेरी गल सुन आ देखो भाई एक मिनट अल्लाह आ ਆਹੇ ਖੜ ਜਾ ਬਾਈ ਲਾਈਵ ਹਾਵਾਂ ਕਿਸੀ ਮਰਨਾ ਤੇ ਕਾ ਹੋ ਰਿਹਾ ਜਦੋਂ ਬਾਈ ਮੇਰੇ ਨਾਲ ਹੋ ਰਿਹਾ ਤੱਕ ਬਾਈ ਗਲਤ ਗੱਲ ਲੱਗਿਆ ਮੈਂ ਪੱਤਰਕਾਰ ਆ ਰਹੇ ਨੇ ਸਾਡੇ ਨੇ ਬਣਾਗੇ ਬਾਈ ਮੇਰੇ ਉੱਤੇ ਮਸਜਿਦ ਦੇ ਪੱਥਰ ਪਾਉਣੇ ਤੂੰ ਪਿਸਤੌਲ ਕੱਢਦਾ ਮੇਰੇ ਕਿਵੇਂ ਗੋਲੀ ਮਾਰਨਗੇ ਸਾਡੇ ਹੈਗਾ ਅਥਾਰਟੀ ਸਾਡੇ ਕੋਲੇ ਬਾਈ ਤੁਹਾਨੂੰ ਕਿਹਨੇ ਹੱਕ ਦਿੱਤਾ ਗੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ ਕਿਹਨੇ ਹੱਕ ਦਿੱਤਾ ਤੁਹਾਨੂੰ ਅਸੀਂ ਕੋਈ ਮੰਗਦੇ ਆ ਕਿ ਉੱਤਰੇ ਫਿਰਦੇ ਆ ਤੂੰ ਵਾਲੇ ਆ ਤੁਸੀਂ ਤੁਸੀਂ ਵੀਡੀਓ ਕਿਵੇਂ ਰੋਕੋਗੇ ਕੱਢਾ ਪਿਸਤੌਲ ਤੁਹਾਡਾ ਨੰਬਰ ਲਾ ਸੀ ਤੇਰੇ ਨਾਲ। ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ। ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027।